ਹਾਂ, ਹਜੇ ਧਾਰਾਂ ਵੀ ਦਿੰਦੀ ਆ, ਗੱਬਣ ਵੀ ਹੈ।
ਖਾਲੀ ਹੁਣ ਉਹ ਬੱਕਰੀ ਉਹ ਬੈਠੀ ਆ, ਧਾਰਾਂ ਦਿੰਦੀ ਆ, ਉਹ ਖਾਲੀ ਆ, ਆਪਾਂ ਖਾਲੀ ਦੁੱਧ ਦੇ ਦਿੰਦੇ ਆ।
ਉਹ ਖਾਲੀ ਆ, ਉਹ ਉਹ ਬੈਠੀ।
ਉਹ ਬੈਠੀ ਆ, ਦੁੱਧ ਦਿੰਦੀ ਆ।
ਯਾਰ ਐ ਤਾਂ ਹੁਣ ਤੂੰ ਕਹੇਗਾ ਮੈਨੂੰ ਮੁਫਤੇ ਦਵਾ ਦੇ। ਕੀ ਆਉਂਦਾ ਬਾਰਾਂ ਦਾ, ਭੈਣ ਦੀ ਕੁੱਤੀ ਦਾ ਕਤੂਰਾ ਨਹੀਂ ਆਉਂਦਾ।
ਉਹ ਹੈਗੀ ਲਿੱਸੀ ਬੱਕਰੀ ਯਾਰ ਇਹਦੇ।
ਕੌਣ ਕਹਿੰਦਾ ਲੱਸੀ?
ਲਿੱਸੀ ਹੋਰ ਇਹਦੇ ਚ ਕੀ ਅੰਬ ਲੜਦੀ।
ਫੇਰ ਜਿੱਦੇ ਸੂਣ ਤੇਰੀ ਹੋਊਗੀ ਰਾਜੀ।
ਉਸ ਉਹ ਰਾਜੀ ਅਸੀਂ ਕਰਾਂਗੇ, ਉਸ ਵੇਲੇ ਵੇਖੀ ਜਾਓ।
ਬੱਕਰੀ ਦਾ ਬੈੱਡ ਵੀ ਕਿੱਡਾ, ਬੈੱਡ ਵੀ ਵੇਖ, ਬੈੱਡ ਵੇਖ ਤੂੰ।
ਬੈੱਡ ਕਿੱਡਾ ਇਹਦਾ, ਕੋਈ ਲਿੱਸੀ ਨਾ ਜਾਣੇ ਨੂੰ।
ਮੈਂ ਇਹਦੇ ਉੱਤੇ ਸੋਹਣਾ ਹੈ ਕਿ ਬੇਡੇ ਤਾਂ ਮੈਂ ਅਗਰ ਕੋਈ ਦੋ ਰੁਪਏ ਕਮਾਣੇ ਨੇ।
ਨਹੀਂ, ਮੈਂ ਤੈਨੂੰ ਗਮਾਉਣ ਦੇ ਸੌਣ ਦੀ ਖਾਤਰ ਮੈਂ ਉਹ ਬੈੱਡ ਹੁੰਦਾ ਜਿਹੜਾ ਹੁੰਦਾ ਸੌਣ।
ਬੈੱਡ ਬੈੱਡ ਕੋਣ
ਸਾਡੀ ਵੀ ਸਾਡੀ ਜਿਹੜੀ ਬੋਲੀ ਆ ਹੋਰ ਹਿਸਾਬ ਦੀ, ਤੈਨੂੰ ਨਹੀਂ ਪਤਾ ਲੱਗਣਾ ਫਿਰ।
ਬੈੱਡ ਨਹੀਂ ਹੈਗਾ, ਬੈੱਡ ਆ।
ਬੈੱਡ ਤਾਂ ਹੈਗਾ ਬਈ, ਗੱਲ ਪੱਕੀ ਤੇਰੀ।
ਹੋਰ ਲੜਾ ਰੇ ਬੱਤਾਂ ਹੀ ਇਹ ਘੱਟ ਵਾਲੀ ਲੜਾ ਦੇਗਾ ਆ ਬੈਠੀ ਆ।
ਨਾ ਖੜੀਆਂ ਬੱਕਰੀਆਂ, ਜਿਹੜੀ ਮਰਜ਼ੀ ਵੇਖ ਲੈ, ਕੋਈ ਤੈਨੂੰ ਮੱਲੋ ਮੱਲੀ ਤੇ ਨਹੀਂ ਰਾਜੂ ਲੈ ਕੇ ਦੇ ਦੂੰ ਜੇ ਤੂੰ ਲੈਣੀ ਨਹੀਂ।
ਸਹੀ ਹੈ, ਸਹੀ ਹੈ।
ਜਿਹੜੀ ਤੈਨੂੰ ਚੰਗੀ ਲੱਗਦੀ ਵੇਖ ਲੈ।
ਪਰ ਮੈਂ ਤਾਂ ਆਪਦੀ ਮਨ ਤੋਂ ਤੈਨੂੰ ਚੰਗੀ ਵੀ ਤਾਂ ਕਰੇ ਰੱਖਣੀ ਹੋਣੀ। ਕਿਤੇ ਬਾਜੀ ਤੈਨੂੰ ਇਹ ਬਾਤ ਬੱਕਰੀ ਨਹੀਂ ਮਿਲਣੀ ਜਿਹੜਾ ਕੁਛ ਇਹ ਮੰਗਦਾ, ਬਾਕੀ ਉੱਨੀ ਇੱਕੀ ਮੈਂ ਕਰ ਲੂੰਗਾ।
ਇਹਦਾ ਭਾਈ ਅੱਜ ਤਾਂ ਵੇਖ ਕੇ ਆਇਆ ਹੋਇਆ ਮੇਲਾ ਤੇ ਇਹਨੇ ਵੀ ਵੇਖਿਆ ਹੋਊ।
ਇਹ ਤਾਂ ਹੁਣ ਲੂੰ ਝਾੜੂਗੀ ਆ, ਲੂਆਂ ਚ ਪੱਠ ਲੂਈ ਝਾੜੂਗੀ। ਇਹ ਲੂਈ ਨਹੀਂ ਝਾੜੀ ਹਜੇ ਨੇ, ਸਾਰੇ ਬਾਲਾ ਪੁਰਾਣੇ ਉੱਤਰ ਜਾਣੇ ਨੇ, ਨਵੀਂ ਲੂੰਗੀ ਆਊ ਇਹਦੇ। ਪੱਠ ਦੁੱਧ ਨੂੰ ਵਧੀਆ ਹੈ, ਬੌਲਾ ਨਾ ਬਣ। ਲੈ ਖੜ ਗਈ ਤੇ ਲੈ ਮੋਢੇ ਤੇ ਮੂੰਹ ਮਾਰ ਕੇ ਜਗਾਲਾ ਕੱਢੇ ਹੀ ਪੱਠ, ਪੱਠ ਜਗਾਲਾ ਕੱਢੇ ਹੀ।
ਆ ਚਵਾਈ ਨੂੰ ਵੀ ਪੱਟ ਐ ਨਹੀਂ ਹੈਗੀ ਉਹ ਮਤਲਬ
ਆ ਦੇਖ, ਇਹ ਕੱਢੂਗੀ ਜਗਾਲਾ ਹੁਣ, ਆ ਕੱਢੇ ਹੀ। ਇਹ ਵੀ ਤਾਂ ਸਾਡੀਆਂ ਗਰੰਟੀਆਂ ਨੇ। ਜੇ ਉੱਲੀ ਪੁੱਲੀ ਹੁੰਦੀ ਛਾਲ ਮਾਰ ਕੇ ਮੋਢਿਆਂ ਤੋਂ ਦੀ ਪਾਰ ਜਾਂਦੀ ਬੱਕਰੀ।
ਨਹੀਂ ਪੱਟਦਾ ਕਰ।
ਹਾਂ, ਦੁੱਧ ਵਾਲੀ ਪੱਠ ਹੈ, ਜਿਵੇਂ ਚੋਵੇਂਗਾ ਦੁੱਗਣਾ
ਗਰੰਟੀ ਮੇਰੀ ਕੋਲ, ਮੈਂ ਇੱਥੇ ਫਿਰਦਾ।
ਆ ਇਹਦਾ ਯਾਰ ਕੋਈ ਗਾਰੰਟੀ ਨਹੀਂ, ਇਹਦਾ ਕਿਸੇ ਦੀ ਵੀ ਗਾਰੰਟੀ ਨਹੀਂ।
ਉਤਰੂਗੀ। ਓ ਬਾਈ, ਜਾਂ ਚੋਏਗਾ ਬਾਲਟੀ ਤੇ ਭੱਜ ਕੇ ਆਊਗੀ ਬਾੜੇ ਚ ਵੜਨ ਸਾਰ।
ਗਰੰਟੀ ਨਹੀਂ ਲਈ ਦੀ ਹੁੰਦੀ।
ਖੜਕਾ ਕਰਦੀ ਬਾਲਟੀ ਦਾ ਕੁੰਡਾ ਖੜਕਾ ਦੀ। ਪੱਠ ਨਾ ਨਾ ਮੋਢੇ ਤੇ ਮੂੰਹ ਧਰਿਆ। ਹਾਂ ਲੈ ਚਰਨੋਂ ਹਟ ਗਈ ਵੀ ਚੋਈ ਆ। ਇਹ ਬੱਕਰੀਆਂ ਨੇ, ਇਹਨਾਂ ਦੇ ਅੰਦਰ ਦੁੱਧ ਵਾਲੀਆਂ ਨਾੜਾਂ ਨੇ ਪੂਰੀਆਂ। ਬੱਕਰੀ ਬੱਕਰੀ ਵੇਖ ਹੈ। ਹਾਂ ਦੱਸ
ਬੱਕਰੀ ਤਾਂ ਬਸਮਾਲੀ ਚੰਗੀ ਨਹੀਂ ਉਹਦੇ।
ਬਈ, ਜਿਹੜੀ ਮੈਂ ਤੈਨੂੰ ਫੜ ਕੇ ਦੂੰ ਤੈਨੂੰ ਮਾੜੀ ਨਹੀਂ ਦਊਂ, ਮੈਂ ਤਾਂ ਰੱਖਣੀ ਹੈ ਗਰੀਬ ਬੰਦਾ।
ਪੁੱਛ ਲੈ ਵੀ ਆ ਪੁੱਛ ਲੈ ਆਰਾਮ ਨਾਲ, ਪੁੱਛ ਲੈ, ਦੇਵੇ ਦੇਵੇ, ਨਾ ਦੇਵੇ ਤਾਂ ਕੋਈ ਗੱਲ ਨਹੀਂ, ਅਗਲੇ ਦਾ ਮਾਲ।
ਪੁੱਛ ਲੈਂਦੇ ਆ। ਉਹ ਬਾਈ ਕੀ ਮੰਗਿਆ ਛੋਟੇ ਭਾਈ?
ਵੀਹ ਹਜ਼ਾਰ ਰੁਪਇਆ ਮੰਗਦਾ।
ਤੇਰਾ ਵੀ ਨਹੀਂ ਹੈ, ਗਰੀਬ ਬੰਦੇ ਨੇ ਹੈ।
ਇਹਨਾਂ ਦਾ ਵੀਹ ਕਿਹਾ। ਇਹ ਪੱਠ ਵੀ ਚੰਗੀ ਆ ਦਾ ਪੱਠ ਆਪਣੇ ਹੋਰ ਲੈ ਲੈ, ਘੱਟ ਵਾਲੀਆਂ ਲੈਣੀਆਂ ਦੂਜੀਆਂ ਤਿੰਨ ਚਾਰ ਹੈਗੀਆਂ।
ਪੱਠ ਮੈਂ ਛਾਂਟੀ ਹੈ ਇਹ।
ਉਹੀ ਗੱਲ ਕਹਿੰਦਾ, ਪੱਠ ਵੀ ਚੰਗੀ ਆ। ਆ ਕੋਈ ਆਪਾਂ ਚੀਜ਼ ਦੀ ਮੁੱਲ ਮੰਗ
ਇਹਦਾ ਕਿਸੇ ਨੇ ਇਹਨੂੰ ਵਪਾਰੀ ਬੰਦਾ ਕਮਜ਼ੋਰੀ ਚ ਦੁਨੀਆ ਵੇਚਦੀ ਆਈ।
ਨਹੀਂ ਪੱਠ ਤਾਂ ਕਰੀ ਹੋਈ ਆ ਘਰ ਦੇ ਬੰਦੇ ਆ ਬਿਰਨਾਲ ਨਹੀਂ ਹੁੰਦੀ।
ਉਹ ਹੀਰੋ ਪਾਕਿਸਤਾਨੀ
ਚੱਲ ਤੂੰ ਦੱਸ ਦੇ ਰਾਜੂ, ਤਾਂ ਕੀ ਹੈ ਵੀ ਮੈਂ ਇੰਨੇ ਦਿਨ ਆ ਭਾਈ।
ਓਏ ਬਾਈ ਪੰਜ ਸੌ
ਪਰ ਆਪਾਂ ਨੂੰ ਬਾਈ
ਤੂੰ ਦੱਸ ਦੇ ਕਿੰਨੇ ਦਾ।
ਦਾ ਲੋਟ ਦੇ ਮੈਨੂੰ
ਨਾ ਉੱਥੇ ਜਵਾਕਾਂ ਦੇ ਮੇਮਣੇ ਨਹੀਂ ਪਕਾਇਆ ਤੇ
ਇਹ ਤੂੰ ਦੱਸ ਦੇ ਮੈਂ ਇੰਨੇ ਦਿਨ ਆ।
ਐਂਡ ਦੀ ਹੈ। ਪਰ ਰਾਜੂ ਰਾਜੂ ਭਾਈ ਜੀ ਜਿੱਤੇ ਗਏ ਤੇ ਦੇਵੇ ਦੇ, ਨਾ ਨਾ ਦੇਵੇ ਤੂੰ ਦੇ ਦੇ, ਸਿੱਧਾ ਤੂੰ ਦੇ ਦੇ।
ਮੈਂ ਹੋਰ ਉਹਨਾਂ ਨੇ ਮੈਨੂੰ ਕਹਿ ਕੇ ਤੋਰਿਆ।
ਦੂਧ ਨਿਕਾਲ ਤੂੰ।
ਦੁਕਾਨ ਦੀ
ਜਰਾ। ਐ ਸੌਂ ਖਾਏ ਤੋਂ ਤਾਂ ਨਹੀਂ ਸੌਦੇ ਬਣਨੇ ਛੋਟੇ ਵੀਰ। ਓ ਫਿਰ ਤਾਂ ਮੇਰਾ ਮੱਥਾ ਨਾ ਮਰਵਾ।
ਮੈਂ ਤੈਨੂੰ ਕਿੱਥੋਂ ਲਗਾ ਹੈ?
ਰਾਜੂ ਨੂੰ ਆਇਆ ਦਬਾ ਦੇ ਕਾਲੀ ਪੱਟ।
ਐਡੇ ਭੈਣ ਦੀ ਮੈਂ ਵੀ ਕੋਕ ਤੇ ਨਹੀਂ ਖਾਦੇ, ਪੁੜਪੜੀਆਂ ਦੁਖਣ ਲੱਗ ਜਾਂਦੀਆਂ ਨੇ।
ਹਾਂ
ਹਾਂ,
ਸਹੀ ਹੈ।
ਕੋਈ ਉਰਾਂ ਆ ਕੇ ਗੱਲ ਕਰ ਮੇਰੇ ਨਾਲ, ਗੱਲਾਂ 'ਚ ਗੱਲ ਕਰ।
ਹਾਂ।
ਹਾਂ, ਵੇਚਣੀ ਐ ਇਹਦਾ, ਲੈਣੀ ਆ ਤਾਂ ਯਾਰ।
ਮਾਲ ਅਗਲਾ ਚੋਰੀ ਦਾ ਨਹੀਂ ਹੈਗਾ। ਜੇ ਲੈਣੀ ਹੈ ਤਾਂ ਸਿੱਧਾ ਟੱਕਰ ਮਲਾਈਏ ਦਾਰਾ।
ਖਿੱਚ ਗਿਆ ਉਹ ਖਿੱਚ ਗਿਆ ਉਹ।
ਹੈ ਹੀ ਨਹੀਂ, ਅੰਦਰੋਂ ਅੰਦਰੋਂ ਮਨ ਨਹੀਂ ਇਹਦਾ, ਧੱਕਾ ਹੀ ਕਰਦਾ।
ਨਹੀਂ ਮੰਨਦਾ
ਅੰਦਰੋਂ ਮਨ ਨਹੀਂ ਹੈ।
ਹਾਂ ਹਾਂ,
ਕਿਤੇ ਫਿਰ ਸਾਨੂੰ ਕੀ।
ਪੰਜ ਸੌ ਵਾਲਾ ਪਾ ਲੈ ਡੱਬ ਚ ਤਾਂ ਆਪਣੇ ਹੀ ਆ ਜਾ।
ਇਹਨਾਂ ਨੇ ਨਾ ਜਿਹੜੇ ਪੰਜ ਸੱਤ ਵਪਾਰੀ ਰੋਜ਼ ਮੰਡੀਆਂ ਚ ਆਉਂਦੇ ਨੇ, ਇਹਨਾਂ ਨੇ ਗੱਲ ਦਾ ਗੁੱਡਾ ਬਣਾਤਾ, ਗੁੱਡਾ ਬਣਾਤਾ ਇਹਨਾਂ ਨੇ, ਵਪਾਰ ਪਟਿਆ ਤਾਂ ਇਹਨਾਂ ਨੇ।
ਵੱਡਾ ਬਣਾਤਾ।
ਮੈਂ ਵੀਡੀਓ 'ਚ ਕਹਿਣਾ ਖਰਾ,
ਹਾਂ।
ਵੇਚਣ ਵਾਲਿਆਂ ਨੂੰ ਦੋ ਰੁਪਏ ਨਹੀਂ ਮੰਨਦੇ, ਗੱਡੀਆਂ ਦੇ ਖਰਚੇ ਕਿੰਨੇ ਪੈਂਦੇ ਨੇ।
ਪੈਂਦੇ ਆ ਬਈ, ਪੈਂਦੇ ਆ।
ਇਹ ਘੁੱਗੀ ਕੁੱਟ ਕੇ ਪਾਰ ਜਾਂਦੇ ਨੇ। ਜਦ ਇਹਨਾਂ ਦੇ ਹੱਥ 'ਚ ਆ ਗਈ ਛਟੀ, ਉਹ ਲੱਖਾਂ ਦੀ ਹੈ।
ਨਹੀਂ ਤਾਂ ਫਿਰ ਕੱਖਾਂ ਦੀ ਹੈ, ਕੱਖਾਂ ਦੀ ਹੈ।
ਆਹ ਛਟੀ ਸਾਡੇ ਲਈ ਕੱਖਾਂ ਦੀ ਹੈ।
ਕੀ ਆ ਉਂਗਲ ਚ?
ਇਹ ਕੰਮ ਕਰਦੇ ਨੇ ਯਾਰ, ਐਂ ਕਿਉਂ ਕਰਦੇ ਹੁੰਦੇ ਹੋ? ਦੋ ਰੋਟੀਆਂ ਤੁਹਾਨੂੰ ਵੀ ਬਣਨਾ, ਅਗਲੇ ਨੂੰ ਵੀ ਬਣਨਾ।
ਬਣਾ ਦਿਓ ਦੋ ਰੋਟੀਆਂ।
ਆ ਜਾ, ਕੁਛ ਕਰਾਂ ਹੁਣ ਹੋ।
ਉਹ ਬੰਦਾ ਹੀ ਪਤਾ ਨਹੀਂ ਕਿੱਧਰ ਨੂੰ ਗਿਆ ਹੁਣ ਜਿਹੜਾ।
ਤੁਸੀਂ ਲੈਂਦੇ ਹੋ ਬਈ, ਚੁੱਪ ਕਰਕੇ ਬੱਕਰੀ ਲੈ ਜਾਓ। ਕਿਹੜੇ ਪਿੰਡੋਂ ਆਏ ਹੋ? ਗੰਗਾ ਨਗਰ ਇੱਧਰ ਹੈ।
ਫਿਰ ਤੂੰ ਬੋਲਦਾ ਨਹੀਂ ਪਤੰਦਰਾ, ਤੂੰ ਮਾੜਾ ਮੋਟਾ ਤਾਂ ਬੋਲ।
ਉਹ ਮੈਂ ਗੰਗਾ ਨਗਰ ਉੱਤੇ ਚਲਣੀ ਧਾਮ ਗਏ ਤੇ ਅਸੀਂ ਮੇਲਾ ਕਰਾਉਣ। ਚਲਣੀ ਧਾਮ ਮੇਲਾ ਨਹੀਂ ਹੋਇਆ ਸੀ, ਉੱਥੇ ਗਏ ਗੰਗਾ ਨਗਰ ਅਸੀਂ। ਮੈਂ ਰਾਹ ਡਾਕਟਰ ਤੇ ਦੋਏ ਨਾਲ ਤੇ ਚੈਨ ਸਾਡੇ ਆ ਕੇ ਅਸੀਂ ਹੋਟਲ ਤੇ ਰੋਟੀ ਖਾਧੀ ਤਿੰਨਾਂ ਨੇ ਗੱਡੀ 'ਚ। ਚੌਦਾਂ ਹਜ਼ਾਰ ਕਹਿੰਦਾ ਬਾਈ ਇਹਨਾਂ ਦੇ ਨਾਲ ਦਾ ਜਿਹੜਾ ਫੋਨ ਸੁਣਨ ਲੱਗ ਗਿਆ ਉਹਦਾ ਹੈ।
ਕੋਈ ਨਾ ਕਹੀ ਜਾਂਦੇ ਆਪਾਂ ਤਾਂ ਕਹਿੰਦੇ ਨਹੀਂ, ਪੱਟ ਤੈਨੂੰ ਆ ਵੀ ਦਿੰਦੀ ਆ ਪੱਟ ਤੇਰੇ ਸਾਹਮਣੇ। ਮੈਂ ਤਾਂ ਆਪ ਤੈਨੂੰ ਦੱਸ ਵੀ ਦਿੱਤਾ ਕਹਾਣੀ ਕੀ ਗੱਲ ਆ। ਪੱਠ ਵੀ ਉਹਨਾਂ ਦੀ ਆਪਣੀ ਆਪ ਤੋਂ ਹੀ ਆ, ਜਿਹੜੇ ਦੂਜੇ ਮੇਮਣੇ ਵਿਕਿਆ ਆ।
ਇਹ ਪੱਠ ਚੰਗੇ ਬੰਦਿਆਂ ਦੀ ਹੈ, ਗਰੀਬ ਬੰਦੇ ਨੇ ਜਿਹੜਾ ਮਜਬੂਰੀ ਤਾਂ ਮਜਬੂਰੀ ਵੀ ਕਹਿੰਦੇ ਵਾਲਾ ਕਹਿੰਦਾ ਦਾਣੇ ਦੂਣੇ ਲੈ ਲਾਂਗੇ।
ਹੋਰ ਉਹੀ ਤਾਂ ਗੱਲ, ਉਹਨੇ ਮੈਨੂੰ ਕਹਿ ਤੌਰ ਤਾਂ ਆਪਾਂ ਨੂੰ ਦੱਸਣਾ।
ਅੱਜ ਕੱਲ੍ਹ ਦਾਣੇ ਵੀ ਲੈਣੇ ਲੋਕਾਂ ਨੇ। ਪੱਠ ਚੰਗੀ ਆ, ਜੇ ਘਰੇ ਰੱਖੇਗਾ ਰੋਕ ਲੇਗਾ।
ਘਰੇ ਰੱਖਣੀ ਅਸੀਂ ਤਾਂ ਵੇਚਣੀ ਥੋੜੀ।
ਇਸੇ ਤੋਂ ਤੂੰ ਸੌ ਬੱਕਰੀ ਬਣਾ ਲਈ, ਚਾਹੇ ਨਵੀਂ ਪੱਠ ਛੇ ਦੰਦ ਸੂਈ ਜਾਊਗੀ, ਸੂਈ ਜਾਊ, ਹੋਰ ਲੈਣ ਦੀ ਲੋੜ ਨਹੀਂ। ਅੱਜ ਤੁਸੀਂ ਪੈਸਿਆਂ ਕਨੀ ਨਾ ਨਾ ਜਾਓ। ਆਪਣਾ ਇੱਕ ਜਵਾਕ ਬਿਮਾਰ ਹੋ ਜੇ, ਇੱਕ ਜਵਾਕ ਬਿਮਾਰ ਹੋ ਜੇ, ਲੱਖਾਂ ਰੁਪਏ ਲੱਗ ਜਾਂਦਾ।
ਐਂ ਤਾਂ ਇੱਥੇ ਵਾਲੇ ਹੋਰ ਬੱਕਰੀਆਂ ਘੱਟ ਵੀ ਮਿਲ ਜੂ।
ਇਹ ਤਾਂ ਧਨ ਹੈ, ਆਪਣੇ ਘਰੇ ਜਾਊਗਾ, ਦੁੱਧ ਪਿਆਊਗੀ, ਬੱਚੇ ਦਊਗੀ। ਬਾਕੀ ਕਿਸੇ ਵੀ ਗੱਲੋਂ ਘਾਟ ਨਹੀਂ ਪੱਠ ਚ। ਅਸੀਂ ਪਾਲੀਆਂ, ਅਸੀਂ ਪਾਲੀਆਂ, ਬੈਠੇ ਬੈਠੇ ਪਸ਼ੂ ਨੂੰ ਨਿਗਾਹ ਕਰ ਲੈਂਦੇ ਆ।
ਉਹਦਾ ਯਾਰ ਸਾਹਮਣੇ ਹੀ ਖੜੀ ਆ ਰਾਜੂ, ਉਹੀ ਤਾਂ ਗੱਲ ਆ।
ਆ ਨਾ ਤੈਨੂੰ ਮੈਂ ਕਹਤਾ ਵੀ ਆ ਲੈ ਜਾ, ਇਹ ਜੇ ਕੁਛ ਦਿਨ ਲਊ। ਉਹ ਜਵਾਨ ਬੱਕਰੀ ਹੈ, ਜੇ ਦਿਨਾਂ ਨੂੰ ਸੂਪੇ ਤੁਹਾਨੂੰ ਉਹ ਫਾਇਦੇ ਚ ਹੈ। ਕੀ ਕਰਾਂ ਕੁਛ ਉਹਦੇ ਗੱਲ ਨਾ ਲੱਗ ਹੈ।
ਵਾਜੇ ਬੰਦਾ ਕਰਨੇ ਕੇ ਫੋਨ ਕਰੀਏ।
ਬਾਗੇ ਬੱਗੇ ਵਰਗੇ ਚਲੋ ਲਾ ਕੇ ਤੁਸੀਂ ਉਹਦੀ ਕਾਂਚ ਬਾਹਰ ਕਰ ਦਿੰਦੇ ਹੋ, ਅਸੀਂ ਦੋ ਮੋਬਾਈਲ ਵਾਲੇ ਫੜੋ ਜਾਂਦੇ।
ਵਪਾਰ ਨੂੰ ਪਟਿਆਓ ਨਾ, ਵਪਾਰ ਨੂੰ ਪਟਿਆਓ ਨਾ, ਵਪਾਰ ਨੂੰ ਚਲਾਓ।
ਉਹ ਵਾਸਤੇ ਲਈ ਦਿੰਦੇ ਨਾ, ਤੂੰ ਆਇਆ ਤੇ ਮੈਂ ਤਾਂ ਲੈਂਦਾ ਨਹੀਂ, ਮੈਂ ਲਵਾਂ
ਸ਼ੌਂਕ ਤੇ ਫਿਰ ਸ਼ੌਂਕ ਤੇ ਮੁੱਲ ਦਾ।
ਸੌ ਦਾ।
ਤੂੰ ਹੀ ਲੈਣਾ ਜਦੋਂ ਹੋਰ ਤਾਂ ਕੋਈ ਲੈਂਦਾ ਹੀ ਨਹੀਂ ਤੇਰੇ ਉਹ ਤੈਨੂੰ
ਉਹ ਖੜੇ, ਉਹ ਖੜੇ, ਉਹ ਖੜੇ।
ਚੌਦਾਂ ਹਜ਼ਾਰ ਦਾ ਕੋਈ ਭਲਿਆ ਲੋਕਾਂ ਮੇਮਣਾ ਨਹੀਂ ਦਿੰਦਾ।
ਉਹ ਤੈਨੂੰ ਢੀਕਦੇ ਆ, ਕਹਿੰਦੇ ਵੀ ਉਹਨੂੰ ਆ ਜਾਣ ਦੇ। ਸਾਡੇ ਭਾਅ ਤੂੰ ਹੀ ਲੈਣਾ ਹੈ।
ਬਾਈ ਚੌਦਾਂ ਹਜ਼ਾਰ ਦੀ ਦੇਣੀ ਹੈ ਕਿ ਬੱਕਰੀ?
ਨਹੀਂ ਵੀਰੇ।
ਦੇਖ ਲੈ, ਜੇ ਚੌਦਾਂ ਦੇਣੀ ਤਾਂ ਤੇਰਾ ਚਿੱਤ ਮੰਨਦਾ ਤਾਂ ਲੈ ਜਾਓ। ਚਲੋ ਦੋ ਰੁਪਏ ਗੱਲ ਹੈ, ਮੱਥਾ ਜਮਾ।
ਚਲੋ।
ਵੇਖਣ ਤਾਂ ਹੀ ਨਹੀਂ ਦਿੰਦਾ ਪਤੰਦਰ।
ਨਹੀਂ ਨਹੀਂ ਇਹ।
ਵਿਚੋਲਾ ਮਾੜਾ ਰਹਿ ਗਿਆ ਵਿੱਚ। ਜੇ ਉਹਨਾਂ ਨੂੰ ਕਹਿੰਦਾ ਵੀ ਚੰਗੀ ਬੱਕਰੀ ਆ, ਵੀ ਹਜ਼ਾਰ ਦੋ ਹਜ਼ਾਰ ਪਾ ਕੇ ਬੱਕਰੀ ਦਾ ਸੌਦਾ ਬਣ ਜਾਂਦਾ। ਮੈਨੂੰ ਪਤਾ ਸੋਲਾਂ ਹਜ਼ਾਰ ਚ ਬੱਕਰੀ ਵਗ ਜਾਂਦੀ।